ਗੁੱਤ ਚ ਮਾਰ ਇਹਦੇ ਚਾਰ, ਇਹਨੇ ਐ ਨਹੀਂ ਸੁਧਰਨਾਗਾ।
ਆਏ ਕਿਵੇਂ ਮੇਰੀ ਗੁੱਤ 'ਚ ਮਾਰੂ? ਸਾਲਾ ਲੱਗਦਾ ਹੈ ਮੇਰੀ ਗੁੱਤ 'ਚ ਮਾਰੂਗਾ।
ਤੇ ਸਾ- ਸਾਲਾ ਤਾਂ ਤੂੰ ਮੈਨੂੰ ਬਣਾ ਲਿਆ
ਹੈ
ਆ ਇਹਦੇ
ਮਾਰੂ।
ਲਾ ਮੇਰੀ ਕੁੜੀ ਨੂੰ ਫੋਨ, ਲਾ ਮੇਰੀ ਕੁੜੀ ਨੂੰ ਫੋਨ, ਫੋਨ ਮੈਂ ਤੈਨੂੰ ਮੈਂ
ਤੂੰ ਉਧਰ ਚੱਲ ਉਧਰ।
ਕੁੜੀ ਨੂੰ ਇਉਂ ਕਰ, ਕੁੜੀ ਨੂੰ ਲਾ ਫੋਨ, ਜਿਹੜੀ ਸਾਰੀ ਗੱਲ ਨਿਬੜ, ਗੱਲ ਨਿਬੜੂਗੀ, ਕੁੜੀ ਨੂੰ ਲਾ ਫੋਨ।
ਵੱਟਾ ਲਾ ਮੇਰੀ ਕੁੜੀ ਨੂੰ ਰੱਖ ਵੱਟਾ ਫੋਨ, ਲਾ ਮੇਰੀ ਕੁੜੀ ਨੂੰ ਫੋਨ। ਤੂੰ ਕੀ ਆ ਖਾ ਛੱਡੀ ਇਹਨੇ ਆਵੇ।
ਇੱਥੇ ਸੱਥਰ ਵਿਛਾਈ ਬੈਠੀ ਐ ਤੇ ਮੈਂ ਆਪਦੇ ਭੈਣ ਭਰਾਵਾਂ ਤੋਂ ਲੈ ਕੇ ਆਈ ਐ ਜ਼ਮੀਨ ਜਿਹੜੀ ਤੂੰ ਚੱਕ ਕੇ ਕੁੜੀ ਦੇ ਨਾਂ ਕਰਤੀ।
ਘਰ ਚੋਂ ਬਈ ਜਿਹੜਾ ਹਿੱਸਾ ਆਉਂਦਾ ਮੇਰਾ ਦੇ ਦਿਓ, ਉਹਦਾ ਅਸੀਂ ਕਿਤੇ ਥਾਂ ਲੈ ਕੇ ਦੋ ਕਮਰੇ ਲੈ ਕੇ ਬਹਿ ਕੇ ਆ- ਅਸੀਂ ਆਪਦਾ ਹੁਣ ਨਹੀਂ ਆਪਾਂ ਫਿਰ ਕੋ
ਅਸੀਂ ਨੀ ਕੁਛ ਵੀ ਦੇ
ਕੋਈ ਨਹੀਂ, ਤੈਨੂੰ ਦੇਵਾਂਗੇ ਬੰਗਲਾ ਲੈ ਕੇ।
ਇਹਨੂੰ ਤੂੰ ਘਰੋਂ ਕੱਢਤਾ ਨਾ, ਉਹ ਅੱਡੇ ਤੇ ਹੀ ਭੌਂਕਦੀ ਜਾਊਗੀ ਕੁੱਤੇ ਵਾਂਗੂ।
ਮੇਰੇ ਮੇਰੇ ਵਾਂਗੂ ਤਾਂ ਇਹ ਮਰੀ ਐ।
ਹਾਂ, ਮਰੋ, ਕੁੜੀ ਨੂੰ ਫੋਨ ਲਾ, ਲਾ ਤੂੰ ਰਹਿਣ ਦੇ, ਮਾਰਨਾ ਤੇ ਵੱਜ ਜੂ। ਕੁੜੀ ਨੂੰ ਲਾ ਫੋਨ, ਕੁੜੀ ਨੂੰ ਲਾ ਫੋਨ।
ਤੂੰ ਹੁਣ ਨਹੀਂ ਨਹੀਂ ਇਹਨੂੰ ਮਾਰ।
ਕਿਵੇਂ ਮਾਰੀਆਂ ਸੱਟਾਂ, ਚਗਲ ਜੰਮਿਆ ਕਿੱਥੋਂ ਇਹ। ਕੀ ਗੱਲ ਐ?
ਗੱਲ ਕੀ ਆ? ਆ ਚੱਕ ਤੂੰ ਆਪਦਾ ਝੋਲਾ ਜਿਹਾ ਤੇ ਇੱਥੋਂ ਨਿਕਲ ਬਾਹਰ।
ਵੇ ਐ ਮੈਂ ਕਿਵੇਂ ਨਿਕਲਾਂ ਵੇ?
ਤੂੰ ਤੂੰ ਨਿਕਲਿਆ ਮੈਂ।
ਮੈਂ ਤੇਰੇ ਪਿਓ ਦਾ ਪਾਇਆ ਵਾ, ਤੇਰਾ ਨਹੀਂ ਪਾਇਆ ਹੈ ਘਰ।
ਜ਼ਮੀਨ ਤਾਂ ਤੂੰ ਕੁੜੀ ਨਾਲ ਲਵਾਈ ਆ ਸਾਰੀ।
ਤੇ ਕੁੜੀ ਕਿਹੜਾ ਕਿਸੇ ਦੀ ਸੀ? ਉਹ ਵੀ ਇਸ ਘਰ ਦੀ ਧੀ ਸੀ।
ਮੈਂ ਮੈਂ ਕੱਲ ਨੰਬਰ ਵੇਖਿਆ ਉੱਥੇ।
ਤੂੰ ਨੰਬਰ ਵੇਖੇ ਤਾਂ ਉਹ ਵੀ ਇਸ ਧੀ ਘਰ ਦੀ ਸੀਗੀ, ਉਹ ਵੀ ਇੱਕ ਪਿਓ ਦੇ ਦੋਨੇ ਪਿਓ।
ਤੇ ਮੈਂ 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 ਕਿਤੋਂ ਹੋਰ ਲਿਆਂਦਾ ਸੀ ਫਿਰ।
ਤੂੰ ਨਹੀਂ ਲਿਆਂਦਾ ਸੀ, ਅੱਧੀ ਤੇਰੀ ਤੇ ਅੱਧੀ ਉਹਦੀ।
ਅੱਧੀ ਉਹਦੀ, ਉਹ- ਉਹਦਾ ਕੁਛ ਕਰਿਆ ਨਹੀਂ ਗਾ ਸੀ। ਉਹਦਾ ਸਾਰਾ ਕੁਛ ਦਿੱਤਾ, ਦਾਜ ਉਹਨੂੰ ਦਿੱਤਾ, ਆਈ ਲੋਹੜੀ ਦੀਵਾਲੀ ਉਹਨੂੰ ਦਿੰਦੇ ਅਸੀਂ, ਤੇ ਤੂੰ ਚੁੱਪ ਕਰਕੇ ਜ਼ਮੀਨ ਲਵਾਇਆ ਹੀ ਆ।
ਜ਼ਮੀਨ ਤਾਂ ਤੁਸੀਂ ਲਓ।
ਜਾ ਚੱਕ ਝੋਲਾ ਜਾ ਉਹਦਾ, ਜਾ ਭੱਜ ਇੱਥੋਂ।
ਆਏ ਨਹੀਂ ਮੈਂ ਜਾਂਦੀ ਕਿ ਜ਼ਮੀਨ ਤਾਂ ਜ਼ਮੀਨ ਤਾਂ ਤੂੰ ਉਹਦੇ ਨਾਂ ਪਰਖਤੀ ਹੈ ਵੀ ਉਹਦੇ ਨਾਂ ਲਵਾਤੀ, ਤੇ ਜਦੋਂ ਉਹ ਆ ਜਾਂਦੇ ਤੁਸੀਂ ਉਹਦੇ ਮੱਥੇ ਵੱਟ ਪਾ ਜਾਂਦੇ।
ਜਾਂਦੀ ਕਿਵੇਂ ਨਹੀਂ ਜੀ ਤੂੰ?
ਆਏ ਨੀ ਤੁਸੀਂ ਪਾਣੀ ਦੀ ਘੁੱਟ ਨਹੀਂ ਪੁੱਛਦੇਗੇ। ਮੈਨੂੰ ਤੁਸੀਂ ਘਰੋਂ ਕੱਢੀ ਨੇ ਤੇ ਉਹਨੂੰ ਤੁਸੀਂ ਕਿੱਥੇ ਘਰੇ ਵੜਨ ਦਿੱਤਾ?
ਪੁੱਛਦੇ ਨਹੀਂ ਘਰੋਂ ਤੈਨੂੰ ਕਰ- ਤੂੰ ਚੁੱਪ ਕਰਕੇ ਘਰੋਂ ਨਿਕਲ ਬਾਹਰ।
ਆਹੋ, ਆਏ ਨੀ ਮੈਂ ਜਾਂਦੀ ਗੀ। ਮੈਂ ਤਾਂ ਤੇ- ਆਹੋ, ਆਏ ਕਿਵੇਂ ਛੱਡ ਕੇ ਆਵੇਂ?
ਇੱਥੋਂ ਨਿਕਲ, ਇੱਧਰ ਆ। ਆ ਆ ਤੈਨੂੰ ਛੱਡ ਕੇ ਆਵਾਂ ਤੈਨੂੰ ਉਹਦੇ ਕੋਲੇ।
ਆਏ ਮੈਂ ਕਿਵੇਂ ਜਾਵੜਾ ਘਰੋਂ ਹੈ? ਤੂੰ ਮੈਨੂੰ ਬਹੂ ਮਗਰ ਲਾ ਕੇ ਘਰੋਂ ਕੱਢਦਾ, ਮੈਂ ਨਹੀਂ ਘਰੋਂ ਘਰੋਂ ਜਾਂਦੀ, ਮੈਂ ਤਾਂ ਇੱਥੇ ਬੈ ਮੈਂ ਤਾਂ ਆ ਬੈਗੀ, ਮੈਂ ਨਹੀਂ ਜਾਣਾਗਾ, ਮੈਂ ਤਾਂ ਅੱਜ ਜਾਣਾ ਹੀ ਨਹੀਂਗਾ।
ਤੂੰ ਚੁੱਪ ਕਰ, ਚੁੱਪ ਕਰਕੇ ਆ ਚੱਕ, ਆ ਚੱਕ ਆਪਦਾ ਝੋਲਾ ਜਾ ਤੇ ਤੂੰ ਘਰੋਂ ਨਿਕਲ।
ਜੇ ਮੇਰਾ ਕੋਈ ਪੁੱਤ ਆ ਨਾ ਤਾਂ ਉਹ ਵੀ ਮੇਰੀ ਧੀ ਆ, ਇਸੇ ਘਰ ਦੇ ਹੀ ਆ ਦੋਨੇ। ਥੋ- ਅੱਧੋ ਅੱਧ ਘਰ ਚ ਹੁੰਦਾ, ਅੱਧੋ ਅੱਧ ਹੋਊਗਾ ਜ਼ਮੀਨ ਚ।
ਤੇ ਤੂੰ
ਐ ਨਹੀਂ ਮੈਂ ਘਰੋਂ ਨਿਕਲਦੀ ਗੀ। ਪਾਲ ਪਲੋਸ ਕੇ ਤੈਨੂੰ ਐਡਾ ਕਰਦਾ, ਬਹੂ ਮਗਰ ਲੱਗ ਗਿਆ ਹੁਣ ਤੇ ਤੂੰ ਹੁਣ ਤੂੰ ਮੈਨੂੰ ਕਹਿਣਾ ਬੁਢਾਪੇ ਵੇਲੇ ਤੂੰ ਘਰੋਂ ਨਿਕਲ ਜਾ, ਕੁੜੀ ਦੇ ਬਾਹਰ ਰੁੱਲ ਜਾ ਹੈ।
ਤੇ ਤੇ ਤੂੰ ਜ਼ਮੀਨ ਕਾਹਤੋਂ ਲਵਾਈ ਉਹਦੇ ਨਾਲ?
ਤੇ ਲਵਾਉਣੀ ਨਹੀਂ ਸੀਗੀ, ਉਹ ਇਸ ਘਰ ਦੀ ਮਾਲਕਣੀ ਨੀਗੀ।
ਤੇ ਉਹਨੂੰ ਵਿਆਹਿਆ ਨਹੀਂ, ਉਹਨੂੰ ਦਾਜ ਨਹੀਂ ਦਿੱਤਾ, ਉਹ- ਉਹਦਾ ਉਹਦਾ ਕੁਛ ਕਰਿਆ ਨਹੀਂ ਆਪਾਂ।
ਵਿਆਹਿਆ ਸੀਗਾ ਤੇ ਵਿਆਹਿਆ ਸੀ। ਕੀ ਕਰਤਾ ਤੁਸੀਂ?
ਮਾਤਾ ਉਹਨੂੰ ਸਾਰਾ ਕੁਛ ਤਾਂ ਦਿੰਨੇ ਆ, ਲੋਹੜੀ ਉਹਨੂੰ ਦੇ ਕੇ ਆਉਣੇ ਆ, ਦੀਵਾਲੀ ਉਹਨੂੰ ਦੇ ਕੇ ਆਉਣੇ ਆ, ਜੇ ਆਉਂਦੀ ਆ ਤਾਂ ਉਹ ਚਾਹ ਪਾਣੀ ਪੀ ਕੇ ਮੁੜ ਜਾਂਦੀ।
ਹਾਏ ਹਾਏ, ਤਾਂ ਕੁੜੀ ਦਾ ਸਾਥ।
ਹੋਰ ਦੱਸ ਉਹਦਾ ਕੀ ਕਰੀਏ ਅਸੀਂ?
ਮੇਰੀ ਗੱਲ ਸੁਣ, ਤੁਸੀਂ ਤਾਂ ਕਹਿੰਦੇ ਹੋਰ ਅਸੀਂ ਕੀ ਕਰੀਏ, ਉਹਦਾ ਤਾਂ ਸਾਰੀ ਕਬੀਲਦਾਰੀ ਸਿਰ ਤੇ ਪਈ ਐ। ਉਹਨੇ ਜਵਾਕਾਂ ਨੇ ਭਲਕੇ ਵਿਆਹ ਕਰਨੇ, ਤੂੰ ਤਾਂ ਲੋਹੜੀਆਂ ਦੀਵਾਲੀਆਂ ਅੱਜ ਪਰਖਦੇ ਤੇ ਭਲਕੇ ਉਹਦੇ ਕਿੱਥੋਂ ਤੂੰ ਨਾਨਕੇ ਸ਼ੱਕਾਂ ਦੇ ਪੂਰੇ ਆਇਆ ਪੂਰਨੇ। ਆਏ ਨਹੀਂ ਮੈਂ ਨਿਕਲਦੀ ਘਰੋਂ, ਮੈਂ ਤਾਂ ਇੱਥੇ ਹੀ ਰਹੂੰਗੀ ਤੇ ਇੱਥੇ।
ਮਾਤਾ ਤੂੰ ਮੇਰੀ ਮਾਤਾ ਮਾਂ ਨਹੀਂ ਬਣੀ ਤੂੰ ਮੇਰੀ। ਹੋਰ ਕੋਈ ਜ਼ਮੀਨਾਂ ਲਵਾਉਂਦਾ ਕੋਈ ਧੀਆਂ ਦੇ ਨਾਂ? ਤੂੰ ਚੁੱਪ ਕਰਕੇ ਉਹਦੇ ਨਾਲ ਅੱਧੀ ਜ਼ਮੀਨ ਲਵਾਈ ਆਈ ਐ।
ਤੇ ਤੂੰ ਮੈਨੂੰ ਕਿਵੇਂ ਬਹੂ ਮਗਰ ਲਾ ਕੇ ਘਰੋਂ ਕੱਢਣਾ ਸ਼ੁਰੂ ਕਰਤਾ? ਤੈਨੂੰ ਮੈਂ ਪਾਲ ਕੇ ਐਡਾ ਕੀਤਾ ਸੀ ਵੀ ਤੂੰ ਮੈਨੂੰ ਘਰੋਂ ਕੱਢੇ ਬੁਢਾਪੇ ਵੇਲੇ, ਮੇਰਾ ਬੁਢਾਪਾ ਵੀ ਤੂੰ ਰੋਲ ਕੇ ਮਾਰੇ।
ਉਹ ਤਾਂ ਤੁਸੀਂ ਮੈਨੂੰ ਜਿਉਂਦੀ ਨੂੰ ਮਾਰਦੇ ਰੋੜ ਰੋੜ ਕੇ, ਹੈਂ, ਠੁੱਡਾ ਨਾਲ ਰੋੜਦੇ ਨੂੰ ਰੋੜ ਤਾਂ ਭਾਂਡੇ ਵੀ ਰੋੜ ਤੇ ਤੂੰ ਬੁੜ ਕੇ ਰੋਟੀ ਖਾਨੀ ਐ, ਤੂੰ ਬੁੜ ਕੇ ਪਚਾਹਾਂ ਪੀਨੀ ਐ, ਹੈਂ, ਤੇ ਹੁਣ ਤੂੰ ਮੈਨੂੰ ਘਰੋਂ ਵੀ ਕੱਢਣਾ ਸ਼ੁਰੂ ਕਰਤਾ। ਜੇ ਮੈਂ ਆਪਦੀ ਆਈ ਤੇ ਆ ਗਈ ਨਾ ਤੇ ਫਿਰ ਮੈਂ ਵੀ ਭੈੜੀ ਕਰੂੰਗੀ। ਮੈਂ ਨਹੀਂ ਕੁੜੀ ਨੂੰ ਹੱਕ ਦੇ ਸਕਦੀ, ਉਹ ਵੀ ਮੇਰੀ ਧੀ ਆ।
ਦਿਨਾ ਮੈਂ ਉਹਨੂੰ, ਖੜ ਜਾ, ਵਾਹਣ ਵਾਹੁਣ ਤੂੰ ਲਵਾ ਤਾਂ ਦਿੱਤੀ ਆ ਤੇ ਸਾਡਾ ਕਲੇਸ਼ ਪਵਾਤਾ ਭੈਣਾਂ ਭਰਾਵਾਂ ਦਾ ਤੂੰ।
ਹਾਂ, ਦਿੰਦਾ ਨਹੀਂ ਤੂੰ ਆਏ।
ਆਪ ਆਪ ਤਾਂ ਤੂੰ ਤੂੰ ਤਾਂ ਆਪਦੀ ਉਮਰ ਲਈ ਭੋਗ ਤੇ ਸਾਰੀ, ਤੇ ਆ ਹੁਣ ਤੂੰ ਸਾਡਾ ਕਲੇਸ਼ ਪਵਾਤਾ।
ਮੈਂ ਨਹੀਂ ਪਵਾਇਆਗਾ।
ਦੇਊਂਗਾ ਉਹਨੂੰ ਮੈਂ ਵੜਨ ਉਹਦੇ ਚ ਵਾਹਣ ਚ ਦੇਊਂਗਾ, ਕਹਿਦੀ ਉਹਨੂੰ ਆ ਜਾਊਗੀ। ਜਾਂ ਭੱਜ ਇੱਥੋਂ ਤੂੰ ਵੀ,
ਅੱਛਾ, ਉਹ ਤਾਂ ਪੇਕੀ ਵੀ ਨਾ ਆਵੇ ਤੇ ਤੇਰੀ ਬਹੂ ਸਹੁਰੀ ਵੀ ਰਵੇ ਤੇ ਪੇਕੀ ਵੀ ਜਾਵੇ, ਉਹ ਤਾਂ ਨਹੀਂ ਇੱਥੇ ਘਰੇ ਇਸ ਘਰੇ ਕੁਛ।
ਮੈਨੂੰ ਨਹੀਂ ਪਤਾ ਪਤਾਗਾ। ਤੂੰ ਚੁੱਪ ਕਰਕੇ ਇੱਥੇ ਡੰਡੀ ਲੱਗ ਆ ਜਾ।
ਐ ਨਹੀਂ ਮੈਂ ਜਾਂਦੀ ਜੁੰਦੀ ਡੰਡੀ ਲੱਗ ਹੈ।
ਵੇ ਕਿਉਂ ਕੰਜਰ ਹੋਇਆ, ਕਿਉਂ ਤੂੰ ਜਲੂਸ ਕੱਢਿਆ ਹੈ?
ਚਲੋ
ਹੈ ਤੜਕੇ ਲੱਗ ਜਾਂਦੇ ਤੁਸੀਂ ਮਾਂ ਪੁੱਤ। ਇਹਨੂੰ ਤੂੰ ਘਰੋਂ ਕੱਢ ਨਾ, ਉਹ ਅੱਡੇ ਤੇ ਹੀ ਭੌਂਕਦੀ ਜਾਊਗੀ ਕੁੱਤੇ ਵਾਂਗੂ।
ਮੇਰੇ ਮੇਰੇ ਵੱਲੋਂ ਤਾਂ ਇਹ ਮਰੀ ਐ।
ਹਾਂ ਮਰੀ ਆ, ਸ਼ਰਮ ਨੂੰ ਹੱਥ ਮਾਰਿਆ ਕਰੋ। ਪਹਿਲੀ ਗੱਲ ਮੈਨੂੰ ਤੂੰ ਦੱਸ, ਇੱਥੇ ਸੱਥਰ ਵਿਛਾਈ ਬੈਠੀ ਐ ਤੇ ਮੈਂ ਆਪਦੇ ਭੈਣ ਭਰਾਵਾਂ ਤੋਂ ਲੈ ਕੇ ਆਈ ਐ ਜ਼ਮੀਨ ਜਿਹੜੀ ਤੂੰ ਚੱਕ ਕੇ ਕੁੜੀ ਦੇ ਨਾਂ ਕਰਤੀ ਹੈ?
ਮੇਰੀ ਗੱਲ ਮੇਰੀ ਗੱਲ ਸੁਣਨੀ, ਤੂੰ ਉਹਦੇ ਭੈਣ ਭਰਾਵਾਂ ਤੋਂ ਨਹੀਂ ਲਿਆਈ ਤੇ ਮੈਨੂੰ ਤੁਸੀਂ ਕਾਹਦੇ ਮਾਰੇ ਘਰੋਂ ਕੱਢਦੇ?
ਆਹ ਵੇਲਾ, ਆਹ ਵੇਲਾ ਖੜੀ ਵੇਖ ਹੁਣ ਹੋਈ।
ਖੜਾ ਨਾ ਹੋਰ ਕੀ ਕਰਾਂ ਹੈ? ਮੈਂ ਵੀ ਫੋਨ ਕਰਦੀ ਆਂ ਆਪਦੇ ਭਰਾਵਾਂ ਨੂੰ, ਤੁਸੀਂ ਮੇਰਾ ਜਲੂਸ ਕੱਢ ਛੱਡੇ ਬੁਢਾਪੇ ਵੇਲੇ।
ਨਹੀਂ ਮੈਨੂੰ ਆਂਦਾ ਸਾਨੂੰ ਤੂੰ ਟਾਂਡੇ ਤੇ ਕਰਨਾ ਹੈ।
ਟਾਂਡੇ ਤੇ ਨਹੀਂ ਕਰਨਾਗਾ ਤੇ ਉਹਨੂੰ ਕੌਣ ਸਾਂਭਦਾ? ਉਹਨੂੰ ਨਹੀਂ ਕੋਈ ਸਾਂਭਦਾ ਗਾ। ਜੇ ਅੱਜ ਬੁੜਾ ਮਰ ਗਿਆ ਤੇ ਤੁਸੀਂ ਮੈਨੂੰ ਘਰੋਂ ਕੱਢ ਕੇ ਰੋਲਣਾ ਕਰਤਾ, ਬਾਹਰ ਨਿਕਲ ਜਾ।
ਤੇ ਮਾਤਾ ਦੋ ਚਾਰ ਤਾਂ ਕਿੱਲੀਆਂ ਸੀ, ਅੱਧੀ ਚੱਕ ਦੋ ਉਹਦੇ ਲਵਾਇਆ ਹੀ ਆ।
ਦੋ ਉਹਦੇ ਤੂੰ ਨਾਲ ਵਾ ਤੇ ਸਾਥੋਂ ਤੂੰ ਪੁੱਛਿਆ ਕੀ ਗੱਲ, ਅਸੀਂ ਰੋਟੀ ਨਹੀਂ ਸੀ ਦਿੰਦੇ ਤੈਨੂੰ?
ਤੇ ਉਹ ਕਿਹੜਾ ਇਸ ਘਰ ਦੀ ਧੀ ਨਹੀਂ ਸੀਗੀ, ਰੋਟੀ ਨਹੀਂ ਦਿੰਦੇ ਸੀ ਤਾਂ?
ਜੋ ਤੜਕੇ ਤੋੜਦੀ ਸ਼ਾਮ ਤਾਈਂ ਤੇਰਾ ਜਲੂਸ ਹੁੰਦਾ ਹੈ। ਹਾਂ ਇਹਨੂੰ ਅੰਦਰ ਲੈ ਕੇ ਜਾ ਤੇ ਅੰਦਰ ਇਹਦੇ ਨਾਲ ਕਰਨ ਵੇੜਾ ਗੁੱਤ ਚਲਾ ਚਾਰੇ ਨੇ, ਐ ਨਹੀਂ ਸੁਧਰਨਾਗਾ।
ਆਹੋ, ਮੇਰਾ ਤਾਂ ਆਪੇ ਜਲੂਸ ਹੈ ਤੇਰੇ ਮਗਰ। ਆਏ ਕਿਵੇਂ ਮੇਰੀ ਗੁੱਤ 'ਚ ਮਾਰੂ? ਸਾਲਾ ਲੱਗਦਾ ਹੈ ਮੇਰੀ ਗੁੱਤ 'ਚ ਮਾਰੂਗਾ।
ਤੇ ਸਾਲਾ ਤਾਂ ਤੂੰ ਮੈਨੂੰ ਬਣਾ ਲਿਆ ਮਾਤਾ, ਦੋ ਦੋ ਕਿੱਲੇ ਤਾਂ ਉਹਦੇ ਨਾਲ ਲਵਾਤੇ, ਦੋ ਮੈਨੂੰ ਰਹਿ ਗਏ।
ਹੈ ਬਣਾ ਕੇ ਤੈਨੂੰ ਤੇ ਦੋ ਕਿੱਲੇ ਲਵਾਉਣੇ ਸੀ ਤੇਰੇ ਤਾਂ ਗੂੰ ਨਹੀਂ ਮੇਰੇ ਹੱਥਾਂ 'ਚ ਨਿਕਲਿਆਗਾ।
ਮੈਨੂੰ ਐਵੇਂ ਦੱਸ
ਹੈ,
ਤੇ ਗੂ
ਬੁੜ ਕੇ
ਅੱਜ ਤੂੰ ਮੇਰੇ ਹੱਥਾਂ 'ਚ ਮਾਰ, ਸਾਲਾ ਲੱਗਦਾ ਮੇਰੇ ਮਾਰੂਗਾ ਇਹ। ਹੈ, ਜਿਹਦੇ ਮਾਰਨੇ ਸੀ ਉਹਦੇ ਤਾਂ ਤੈਨੂੰ ਡਰ ਲੱਗਦਾ ਕਿਉਂ? ਉਹ ਤਾਂ ਤੇਰੀ ਰੰਨ ਲੱਗਦੀ ਹੈ ਤੇ ਮੈਂ ਤਾਂ ਮਾਂ ਲੱਗਦੀ। ਮੈਂ ਤਾਂ ਘਰੋਂ ਬਾਹਰ ਫੜ ਫੜ ਕੇ ਮਰਜ਼ੀ ਕੱਢ ਦੇ।
ਤੂੰ ਤੂੰ ਤਾਂ ਮਰੀ ਵੀ ਆ ਮੇਰੇ ਵੱਲੋਂ। ਤੂੰ ਤੂੰ ਚੁੱਪ ਕਰਕੇ ਤੂੰ ਉਧਰ ਬਾਹਰ
ਆਪੇ ਮਰੀ ਆਏ ਮਰਦੀ।
ਇਹਨੂੰ ਮਾਰ ਇਹਦੇ
ਨਿਕਲ, ਤੂੰ ਤੂੰ ਉਧਰ ਚੱਲ ਉਧਰ,
ਲਾ ਮੇਰੀ ਕੁੜੀ ਨੂੰ ਫੋਨ, ਲਾ ਮੇਰੀ ਕੁੜੀ ਨੂੰ ਫੋਨ, ਫੋਨ ਮੈਂ ਤੈਨੂੰ ਮੈਂ ਵੱਡਾ, ਲਾ ਮੇਰੀ ਕੁੜੀ ਨੂੰ ਫੋਨ, ਫੋਨ ਲਾ ਮੇਰੀ ਕੁੜੀ ਨੂੰ ਫੋਨ।
ਕੁੜੀ ਨੂੰ ਇਉਂ ਕਰ, ਕੁੜੀ ਨੂੰ ਲਾ ਫੋਨ, ਜਿਹੜੀ ਸਾਰੀ ਗੱਲ ਨਿਬੜ, ਗੱਲ ਨਿਬੜੂਗੀ।
ਨੀ ਤੂੰ ਕੀ ਆਖਦਾ ਸਾਡੀ ਇਹਦੇ ਕੀ
ਕੁੜੀ ਨੂੰ ਲਾ ਫੋਨ।
ਤੂੰ
ਆਵੇ ਇਹ ਹੱਥ
ਆਖਦਾ ਕਿੱਥੇ ਹੋ ਜਾ ਮੈਨੂੰ
ਤੂੰ ਚੁੱਪ ਕਰਕੇ ਮਾਤਾ ਤੂੰ।
ਚੱਕਦੀ ਆ ਇਹ। ਚੱਲ ਇੱਧਰ, ਹਾਂ, ਇਹਨੇ ਲਹੂ ਪੀਤਾ ਇਹਨਾਂ ਨੇ।
ਹਾਂ
ਲਾ ਕੁੜੀ ਨੂੰ ਫੋਨ, ਲਾ ਲਾ, ਤੂੰ ਰਹਿਣ ਦੇ, ਮਾਰਨਾ ਤੇ ਵੱਜ ਜੂ। ਕੁੜੀ ਨੂੰ ਲਾ ਫੋਨ, ਕੁੜੀ ਨੂੰ ਲਾ ਫੋਨ।
ਨੂੰ ਹੁਣ ਨਹੀਂ ਨੂੰ ਮਾਰ
ਛੱਡ,
ਛੱਡ ਤੂੰ ਤੂੰ
ਕਿਵੇਂ ਕੰਜਰਾਂ ਨੇ ਮੈਨੂੰ ਮਾਰਨਾ ਕੀਤਾ ਹੈ?
ਮੈਂ ਕਹੀ ਮੇਰੀ ਗੱਲ ਸੁਣ,
ਤੁਹਾਡਾ ਪਤੰਦਰ ਹੁੰਦਾ ਉਹਦਾ ਮੈਨੂੰ ਮਾਰ ਦੇ, ਉਹਦਾ ਮੈਨੂੰ ਘਰੋਂ ਕੱਢ ਦੇ, ਮੈਂ ਤੁਹਾਡੇ ਘਰੋਂ ਕੱਢ ਦੂੰ।
ਛੱਡ ਦੇ ਕੰਜਰਾ, ਗੱਲ ਸੁਣ ਦੇ, ਛੱਡ ਦੇ, ਮਰ ਜੂਗੀ।
ਐ ਨਹੀਂ ਮੈਂ ਜਾਂਦੀ, ਉਹਦੇ ਨਾਲ ਤੁਸੀਂ ਮਾਰਾਂਗੇ।
ਚੱਲ ਨੀ ਉੱਠ ਉੱਠ, ਛੋਕਰੀ ਨੂੰ ਲਾ ਫੋਨ।
ਚੱਲ ਚੱਲ ਤੂੰ ਅੰਦਰ, ਚੱਲ
ਲਾ ਨਾ ਛੋਕਰੀ ਨੂੰ ਫੋਨ,
ਚੱਲ
ਅੰਦਰ, ਅੰਦਰ ਤਾਂ ਬਹਿ,
ਐ ਨਹੀਂ ਮੈਂ ਜਾਂਦੀ ਅੰਦਰ।
ਛੋਕਰੀ ਨੂੰ ਲਾ ਆਪਦੀ, ਲਾ ਆਪਦੀ ਛੋਕਰੀ ਨੂੰ ਫੋਨ ਤੇ ਸੱਦ ਉਹਨੂੰ।
ਚੱਲ ਅੰਦਰ
ਚੱਲ ਕਰ ਦੇ ਗੱਲ, ਬਹਿ ਇੱਥੇ, ਆ ਲੈ ਫੜ, ਸੱਦ ਕੁੜੀ ਨੂੰ, ਟੇਂਗਰੀ ਨੂੰ ਸੱਦ, ਲਾ ਫੋਨ,
ਬਹਿ ਇੱਥੇ।
ਅੱਜ ਤਾਂ ਉਹ ਟੇਂਗਰੀ ਬਣ ਕੇ ਫੜਾਓ ਫੋਨ, ਮੈਂ ਲਾਵਾਂ ਉਹਨੂੰ।
ਲਾ ਲਾ ਟੇਂਗਰੀ ਨੂੰ ਫੋਨ।
ਤੁਹਾਡੇ ਸਿਰ ਤਾਂ ਉਹੀ ਪਾੜੂਗੀ ਆ ਕੇ। ਤੁਸੀਂ ਮੈਥੋਂ ਨਹੀਂ ਲੋਟ ਆਉਂਦੇਗੇ, ਤੁਹਾਡੇ ਝੱਗੇ ਦਾ ਮੇਰੇ ਤੋਂ ਉਹੀ ਲਊਗੀ ਆ ਕੇ।
ਕੱਢਦੇ ਆ ਜਲੂਸ।
ਕਿਵੇਂ ਰਾਨਾ ਖਸਮ ਨੇ ਤੁਹਾਡਾ ਜੀਣਾ ਦੁੱਭਰ ਕੀਤਾ ਵਾ ਹੈ, ਕਿਸੇ ਕੰਜਰ ਦਾ ਡਰ ਹੀ ਹੈ ਨਹੀਂਗਾ ਇਹਨਾਂ ਨੂੰ।
ਆਲਾ ਕਰ ਗੱਲ, ਆ ਗੱਲ ਕਰ ਤੂੰ,
ਇਹ ਬਸ ਹਾਂ ਹਾਂ ਪਈ ਨਹੀਂ ਕਰਨੀ ਹੁਣ ਤਾਂ।
ਮੈਂ ਨਹੀਂ ਕਰਨੀ, ਇਸੇ ਦੀ ਕਰਾ।
ਆਲਾ ਕਰ ਗੱਲ।
ਹੈਲੋ ਨਿੱਕੀ, ਜਲਦੀ ਆ ਜਾ, ਮੇਰਾ ਇਹ ਬੁਰਾ ਹਾਲ ਕਰੀ ਜਾਂਦੀ ਹੈ ਤੇਰੇ ਪਿੱਛੇ।
ਇਹਨਾਂ ਨੇ ਮੇਰੇ ਜੀਣਾ ਦੁੱਬਰ ਕਰਤਾ ਦੋਹਾਂ ਜੀਆਂ ਨੇ। ਮੱਛਰੇ ਵੇ ਕੁਛ ਵੱਧ ਜ਼ਮੀਨ
ਜਿਹੜੇ ਦੋ ਰਹਿੰਦੇ ਉਹ ਵੀ ਲਵਾ ਲਾ ਆਪਦੇ ਨਾਂ ਆ ਕੇ, ਉਹ ਵੀ ਲਵਾ ਲਾ, ਸਾਨੂੰ
ਜਿਹੜੀ ਰਹਿੰਦੀ ਆ ਨਾ ਉਹ ਵੀ ਲਵਾ ਦੇ, ਕੋਈ ਨਹੀਂ ਅਸੀਂ ਗੁਰਦੁਆਰੇ
ਲਾ ਲਾ ਕੇ
ਗੁਰਦੁਆਰੇ ਵਾੜ ਦਿਓ।
ਜਾ ਵੜਾਂਗੇ।
ਕੱਟ ਫੋਨ ਲਾ ਤਾਂ ਸੁਨੇਹਾ, ਐਵੇਂ ਨਾ ਬਾਹਲਾ ਟਾਈਮ ਇਹਨੂੰ ਫੋਨ ਫੜਾਈ ਰੱਖਿਆ ਕਰ।
ਜੇ ਤੁਸੀਂ ਹਾਂ ਜੇ ਤੁਸੀਂ ਐਂ ਕਰੋਗੇ ਨਾ ਤਾਂ ਮੈਂ ਹੱਲਾ ਵੀ ਲਵਾਉਂਗੀ ਦੋਨੇ ਕਿੱਲੇ। ਤੁਸੀਂ ਕਰੋ ਜਿਵੇਂ ਮੇਰੇ ਨਾਲ ਕਰਦੇ, ਜਿਵੇਂ ਤੁਸੀਂ ਮੇਰਾ ਹਾਲ ਕੀਤਾ ਨਾ, ਤੇ ਐਂ ਮੈਂ ਆਪਦੀ ਧੀ ਦੇ ਨਾਲ ਚਾਰੇ ਕਿੱਲੇ ਲਵਾਉਂਗੀ।
ਕੋਈ ਨਹੀਂ ਕੋਈ ਨਹੀਂ, ਉਹ ਆ ਜੇ ਉਹ ਦੇ ਦੇ ਦੀ ਦੋਨੇ ਕਿੱਲੇ, ਵਵਾਵਾਂਗੇ ਉਹਨੂੰ ਦੋਨੇ ਕਿੱਲੇ, ਮੈਂ
ਆਊਗੀ ਉਹ,
ਆ ਜਾ ਸਰ ਪਕਾਈ ਨਾ ਕਰ, ਆ ਜਾ ਰਸੋਈ 'ਚ ਤੂੰ
ਵਵਾਉਂਗਾ।
ਆਈ ਆਈ ਜਾਂਦੀ ਆ ਉਹ ਜਿਹੜੀ ਵੀ ਬਸ ਦੇਊਗੀ ਤੁਹਾਨੂੰ ਸਵਾਲ ਕੇ ਉਹ ਗਿਣ ਗਿਣ ਕੇ ਬੀਟੇ।
ਰੋਟੀ ਖਾ ਲੈ, ਬੈਠੀ ਰਹੂਗੀ, ਲੱਗੀ ਰਹਿਣ ਦੇ ਬੜ ਬੜ।
ਹੁਣ ਕਿਵੇਂ ਰੰਨ ਖਸਮ ਅੰਦਰ ਵੜ ਗਏ ਆ ਆ ਕੇ ਤੁਹਾਡੇ ਝੱਗੇ ਦਾ ਮੇਰੀ ਤਾਂ ਉਹੀ ਲਊਗੀ ਹੈ, ਜਿਹੜਾ ਤੁਸੀਂ ਅੱਗ ਮਚਾ ਛੱਡੀ ਹੈ। ਮੈਨੂੰ ਤੁਸੀਂ ਘਰੋਂ ਕੱਢਣਾ ਸ਼ੁਰੂ ਕੀਤਾ ਵਾ ਹੈ। ਜ਼ਮੀਨ ਜ਼ਮੀਨ ਲਾਈ ਹੈ, ਰੋਟੀ ਦੇਣ ਵੇਲੇ ਤਾਂ ਕਹਿੰਦੇ ਸਾਥੋਂ ਬੁੜੀ ਦੀਆਂ ਰੋਟੀਆਂ ਨਹੀਂ ਪੱਕਦੀਆਂ, ਉਹ ਤੁਸੀਂ ਜ਼ਮੀਨ ਮੰਗਦੇ ਆ ਹੈ। ਦੇਊਗੀ ਤੁਹਾਨੂੰ ਪਤਾ ਆਉਣ ਵਾਲੀ ਤੁਹਾਡੀ ਪਤੰਦਰ ਨਹੀਂ।
ਕੀ ਹੋਇਆ? ਚੱਲ ਜਾ ਤੇ ਬਸ ਹੁਣ ਚੁੱਪ ਕਰ ਜਾ, ਹੁਣ ਨਾ ਰੋ। ਕੋਈ ਨਹੀਂ, ਮੈਂ ਸਾਰਿਆਂ ਨਾਲ ਕਰਦੀ ਹਾਂ ਹਿਸਾਬ ਕਿਤਾਬ। ਚੱਲ ਚੱਲ, ਕੀ ਇਹਨਾਂ ਨੇ ਲਹੂ ਪੀਤਾ। ਕੋਈ ਨਹੀਂ, ਬਸ ਹੁਣ ਹੁਣ ਨਾ ਰੋ। ਗਏ ਕਿੱਧਰ ਆ ਹੁਣ?
ਆ ਦਫਾ ਹੋਏ ਵੇ, ਇੱਥੇ ਕਿਤੇ ਬੈਠੇ ਹੋਣਗੇ ਅੰਦਰ ਵੜ ਕੇ।
ਆਵੇ ਇੱਧਰ।
ਖਬਰਾਂ ਕੀ ਗੱਲਾਂ ਬਾਤਾਂ ਰਾ ਹੁਣ ਚੁਗਲੀਆਂ ਸਿਖਾਉਂਦੀ ਹੋਣੀ ਆ ਉਹਨੂੰ ਵੀ ਕੁੜੀ ਨੂੰ ਸੱਦਿਆ ਵਾ ਇਹਨੇ।
ਚੱਲ ਕੋਈ ਨਹੀਂ, ਤੂੰ ਇੱਥੇ ਬਹਿ ਜਾ, ਟੈਨਸ਼ਨ ਨਾ ਲੈ, ਸਾਰਾ ਕਰਦੇ ਆ ਹਿਸਾਬ ਕਿਤਾਬ। ਕੋਈ ਨਹੀਂ, ਤੂੰ ਬੈਠ ਇੱਥੇ ਆ ਜਾ। ਤੇ ਇਹਨਾਂ ਨੂੰ ਦੱਸ ਕਿਹਨੇ ਦਿੱਤਾ?
ਮੈਂ ਫੋਨ ਕੀਤਾ ਸੀ ਤੈਨੂੰ ਤੇ ਉਹਦੇ ਇਹ ਰਸੋਈ 'ਚ ਵੜ ਕੇ ਸੁਣੀ ਜਾਂਦੇ ਹੋਣਗੇ।
ਨਹੀਂ ਵੀ ਹਜੇ ਆਪਾਂ ਤਾਂ ਕਿਸੇ ਕੋਲ ਭਾਫ ਨਹੀਂ ਸੀ ਕੱਢੀ, ਤੇ ਇਹਨੂੰ ਕਿਵੇਂ ਪਤਾ ਲੱਗ ਗਿਆ?
ਇਹ ਪਤਾ ਨਹੀਂ ਕਚਹਿਰੀਆਂ ਕਚੂਰੀਆਂ 'ਚ ਗਿਆ ਸੀ, ਉੱਥੇ ਦਫਾ ਹੋਇਆ ਸੀ, ਇਹਨੂੰ ਉੱਥੋਂ ਪਤਾ ਲੱਗਿਆ।
ਸਾਰਾ ਦਿਨ ਤਾਂ ਭੌਂਕਦਾ ਰਹਿੰਦਾ ਬਾਹਰ।
ਹਾਂ, ਕਿਤੇ ਉਹ ਕਾਗਜ਼ ਜਿਹੇ ਲੈ ਕੇ ਗਿਆ ਸੀ, ਪਤਾ ਨਹੀਂ ਹੈ ਕਿ ਮੈਂ ਪਤਾ ਨਹੀਂ ਕੀ ਬਣਾਉਣ ਜਾਨਾ।
ਆਓ ਹੁਣ ਇੱਧਰ। ਜੇ ਤੂੰ ਕਵੇਂ ਵੀ ਜ਼ਮੀਨ ਟੁੱਟ ਜੂ, ਜ਼ਮੀਨ ਤਾਂ ਨਹੀਂ ਟੁੱਟਦੀ, ਕਿਉਂਕਿ ਮੈਂ ਬਹੁਤ ਦੇਖ ਲਿਆ ਤੇਰੇ ਮੂੰਹ ਵੰਨੀ, ਬਹੁਤ ਤੇਰੇ ਮੂੰਹ ਵੰਨੀ ਵੇਖ ਲਿਆ। ਬਸ ਹੁਣ ਤੂੰ ਤੂੰ ਤਾਂ ਚੁੱਪ ਕਰ, ਤੂੰ ਨਾ ਕੋਈ ਟੈਨਸ਼ਨ ਲੈ।
ਤੇ ਤੂੰ ਕੋਈ ਨਹੀਂ, ਜੇ ਨਹੀਂ ਟੁੱਟਦੀ ਤਾਂ ਫਿਰ ਡੀਕ ਲਈ ਚਮਚਮ ਤੇ ਨਾਲੇ ਨਾਨਕੀ ਸ਼ੱਕ ਭਰਾ ਲਈ, ਕੱਢ ਕੇ ਆਉਂਗਾ ਤੇਰੀ ਜਾਗੋ।
ਆ ਅੱਗੇ ਤੁਸੀਂ ਨਹੀਂ ਤੇ ਤੁਸੀਂ ਅੱਗੇ ਕਿੰਨਾ ਕੁ ਕਰਤਾ ਮੇਰਾ? ਕੀ ਤੁਸੀਂ ਮੇਰੇ ਪੂਰਨੇ ਪੂਰ ਤੇ? ਬੰਦਾ ਮੇਰਾ ਸ਼ਰਾਬੀ, ਜੇ ਮੈਂ ਕਿਤੇ ਰਾਤ ਲਾਵਾਂ ਤਾਂ ਉਹ ਸਾਰੇ ਘਰ ਦੇ ਭਾਂਡੇ ਵੇਚ ਦਿੰਦਾ। ਰਾਤ ਮੈਂ ਤੁਹਾਡੇ ਘਰੇ ਕਿਤੇ ਰਹੀ ਨਹੀਂ, ਤੇ ਜੇ ਕਿਤੇ ਮੈਂ ਦਸ ਮਿੰਟ ਆਪਦੀ ਮਾਂ ਕੋਲੇ ਆ ਜਾ ਨਾ, ਤੂੰ ਕੀ ਉਹਦੇ ਮੈਨੂੰ ਕਹਿੰਦਾ ਸੀ ਵੀ ਤੂੰ ਤੀਜੇ ਦਿਨ ਉਹ ਬੂਥਾ ਚੱਕ ਲੈਨੀ ਆ? ਕਿਉਂ ਮੇਰਾ ਨਹੀਂ ਘਰ, ਮੈਂ ਨਹੀਂ ਆ ਸਕਦੀ? ਤੈਨੂੰ ਵੇਚਿਆ ਵਾ ਤੈਨੂੰ ਸਾਰਾ ਕੁਝ?
ਨਾ ਭੈਣੇ, ਮੈਂ ਬੋਲਣਾ ਤਾਂ ਹੈ ਨਾ ਸੀ, ਪੈਲੀ ਤਾਂ ਨਾ ਤੂੰ ਲਵਾ ਲਈ ਆ ਤੇ ਹੁਣ ਤੂੰ ਘਰ ਤੇ ਵੀ ਅੱਖ ਟਕਾਈ ਬੈਠੀ ਆ।
ਤੂੰ ਬਹਿ ਜਾ ਨੀ ਟਿੱਕੇ, ਤੂੰ ਤਾਂ ਵਿੱਚ ਹੀ ਨਾ ਬੋਲ, ਪਤਾ ਮੈਨੂੰ ਤੇਰਾ ਭਲਮਾਨਸਣੀ ਦਾ।
ਹਾਂ
ਤੂੰ ਗੱਲ ਸੁਣ ਵੇ ਮੇਰੀ, ਤੇ ਤੇਰਾ ਇਕੱਲੇ ਦਾ ਪਿਓ ਸੀ ਕਿ ਤੂੰ ਕੁਛ ਆਪ ਖਰੀਦਿਆ?
ਨਹੀਂ
ਮੇਰੇ ਪਿਓ ਦਾ ਹਿੱਸਾ ਮੇਰਾ ਵੀ ਹੱਕ ਬਣਦਾ ਸੀ, ਤੂੰ ਕੁਛ ਆਪੇ ਖਰੀਦਿਆ? ਕੀ ਤੂੰ ਕਮਾਈ ਕੀਤੀ?
ਤੇ ਤੇ- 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 ਤੇਰਾ ਜਦੋਂ ਵਿਆਹ ਕਰਤਾ ਸੀ।
ਨਾ ਵਿੱਚੋਂ ਤੂੰ ਦੇਖ ਕਿੱਲਾ ਖਾ ਗਿਆ ਜਿਹਦੇ ਦੀ ਤੇਰੇ ਹੱਥ ਕਬੀਲਦਾਰੀ ਆਈ ਆ, ਤੇ ਜਿਹੜੇ ਆਹ ਦੋ ਕਿੱਲੇ ਮੇਰੇ ਹਿੱਸੇ ਦੇ ਇਹ ਵੀ ਤੂੰ ਖਾ ਜਾਣੇ ਸੀ ਮੁਫਤ ਦੇ ਸਮਝ ਕੇ।
ਤੇ ਵਿਆਹ ਕਿਹਨੇ ਗਵਾਂਢੀਆਂ ਨੇ ਕੀਤਾ ਤੇਰਾ? ਅਸੀਂ ਕੀਤਾ ਹੈ।
ਨਹੀਂ ਤੇ ਗਾਂ ਫਿਰ ਕੁਛ ਭਾਲ ਦੇ, ਗਾਂ ਕੁਛ ਭਾਲ ਦੇ, ਮੇਰੇ ਵਾਸਤੇ ਨਾ ਜ਼ਮੀਨ ਭਾਲੀ ਤੂੰ।
ਹਾਂ ਭਾਲ ਦੇ।
ਤੂੰ ਤਾਂ ਕਿੱਲੇ ਵਾਲੇ ਨਾ ਤੂੰ ਤੂੰ ਤੇਰੇ ਪਿਓ ਨੇ ਤਾਂ ਪੰਜਾਂ ਕਿੱਲਿਆਂ ਤੇ ਕੀਤਾ ਤੇ ਕਿਉਂ ਮੇਰਾ ਮੇਰੇ ਮਰੇ ਵੇ ਸੀ ਤੁਸੀਂ?
ਕਰਮਾਂ ਦੀ ਗੱਲ ਹੁੰਦੀ ਹੈ, ਕਰਮਾਂ ਦੀ ਗੱਲ ਹੁੰਦੀ ਆ।
ਇਹ ਇਹ ਕਿਹੜਾ ਪਿੱਛੋਂ ਲੈ ਕੇ ਆਈ ਆ?
ਨਹੀਂ, ਤੁਸੀਂ ਮੇਰਾ ਚੱਕ ਕੇ ਤੂੰ ਤੈਨੂੰ ਆਇਆ ਸੀ ਵੀ ਵਿਆਹ ਤੇ ਚਾਰ ਪੈਸੇ ਨਾ ਲੱਗਣ ਤੇ ਚੱਕ ਕੇ ਤੂੰ ਮੇਰਾ ਬਿਨਾਂ ਜ਼ਮੀਨ ਤੋਂ ਕਰਤਾ। ਸ਼ਰਮ ਨਹੀਂ ਤੈਨੂੰ ਆਈ? ਲੋਕ ਆਏ
ਤੇ ਉਹ ਉਹ- ਉਦੋਂ ਤਾਂ ਪਿਓ ਵੀ ਜਿਉਂਦਾ ਸੀ, ਉਹਨੇ ਵੀ ਵੇਖਿਆ ਸੀ।
ਨਹੀਂ ਨਹੀਂ ਤੇ ਲੋਕ ਚੁੰਨੀ ਲੋਕ ਕੁੜੀ ਕੁੜੀਆਂ ਹੀ ਤੋਰ ਦਿੰਦੇ ਹੁੰਦੇ, ਵੇਂਦੇ ਨਹੀਂ ਹੁੰਦੇ ਕੁਛ।
ਮੈਂ ਇਕੱਲੇ ਨੇ ਤਾਂ ਨਹੀਂ ਕਰਿਆ। ਵੇਂਦੇ ਨਹੀਂ ਹੁੰਦੇਗੇ। ਹੁਣ ਤੇਰਾ ਕਰੀ ਤਾਂ ਜਾਂਦੇ ਥੋੜਾ ਕਰਦੇ ਤੇਰਾ। ਹਾਂ,
ਨਹੀਂ, ਜੇ ਤਾਂ ਮੈਂ ਇੱਕ ਦਿਨ ਆ ਜਾ, ਕਿਤੇ ਘੰਟਾ ਆ ਜਾ ਤਾਂ ਤੇ- ਤੇਰੀ ਰੰਨ ਸਣੇ ਤੇ ਤੁਹਾਨੂੰ ਅੱਗ ਲੱਗ ਜਾਂਦੀ ਆ।
ਨਹੀਂ, ਤੇਰਾ ਕਦੇ ਦਿਨ ਦਿਹਾੜੇ ਅਸੀਂ ਖੁਸਣ ਦਿੱਤਾ ਹੈ? ਹੋਰ ਤੂੰ ਤੂੰ ਕੀ ਭਾਲਦੀ ਆ?
ਤੂੰ ਬਹਿ ਜਾ, ਨਹੀਂ ਬਹਿ ਜਾ, ਤੂੰ ਤਾਂ ਬੋਲ ਹੀ ਨਾ।
ਹਾਂ, ਬੋਲੀ ਨਾ, ਜੁੱਲੀਆਂ ਵਕਾਉਣੀਆਂ ਸਾਡੀਆਂ।
ਗਾ ਗਾ ਤੁਸੀਂ ਇਹਨੂੰ ਨਹੀਂ ਸਿਆਣਦੇ, ਕੋਈ ਰੋਟੀ ਨਹੀਂ, ਕੋਈ ਟੁੱਕ ਨਹੀਂ ਟਾਈਮ ਸਿਰ, ਸਾਰਾ ਦਿਨ ਰੰਨ ਤੇਰੀ ਇਹਨੂੰ ਟਿਕਣ ਨਹੀਂ ਦਿੰਦੀ, ਭਾਂਡੇ ਮਜਾਉਣੇ ਆ।
ਹਾਂ, ਬਹਿ ਜਾ ਬਹਿ ਜਾ ਤੇ ਆਖਣਾ ਘਿਓ ਘਿਓ ਪਾ ਪਾ ਖਾਂਦੀ ਆ,
ਤੇ ਉਹ
ਤੇ ਕਿਉਂ
ਰੋਟੀ ਟੋਕ ਕਹਿੰਦੀ ਆ,
ਰੋਟੀ
ਨਹੀਂ, ਕਿਉਂ ਖਾਵੇ?
ਸਾਰੀ ਦਿਹਾੜੀ ਰਸੋਈ 'ਚ ਵੜੀ ਰਹਿੰਦੀ ਆ।
ਨਹੀਂ, ਕਿਉਂ ਖਾਵੇ ਨਾ?
ਹੂੰ, ਤੇ ਫਿਰ ਤੂੰ ਨਹੀਂ ਇਹ ਗੱਲ ਕਹਿ ਸਕਦੀ ਵੀ ਰੋਟੀ ਨਹੀਂ ਦਿੰਦੇ ਇਹਨੂੰ।
ਉਹਦਾ ਘਰ ਨਹੀਂ ਉਹ ਮਾਲਕਨ ਨਹੀਂ ਇਸ ਘਰ ਨਹੀਂ ਤੇ ਮਾਲਕਨ ਨਹੀਂ ਉਹ ਇਸ ਘਰ ਦੀ ਕਿ ਤੇਰੇ ਪੇਕਿਆਂ ਤੋਂ ਆਉਂਦੀ ਹੈ ਇਹਦੀ ਰੋਟੀ?
ਮੈਂ ਆਪਦੇ ਪੇਕਿਆਂ ਤੋਂ ਰੋਟੀ ਨਹੀਂ ਨਾ ਲਿਆਈ ਤੇ ਮਗਰੋਂ ਜ਼ਮੀਨ ਵੀ ਨਹੀਂ ਵੰਡਾ ਕੇ ਲਿਆਈ।
ਰੋਟੀ ਇਹਦੀ ਪਹਿਲਾਂ ਫੜਾਉਂਦੇ ਸੀਗੇ ਰੋਟੀ ਇਹਨੂੰ।
ਤੇ ਤੇਰਾ ਪਿਓ ਜਮਾਂ ਨੰਗ ਮਲੰਗ ਸੀ, ਕੀ ਸੀ ਉਹਨਾਂ ਕੋਲੇ ਵੰਡਾਉਣ ਨੂੰ?
ਹਾਂ,
ਉਹਨਾਂ ਕੋਲ ਤਾਂ ਹੈ ਨਹੀਂ ਸੀ। ਗਾਂ ਤੇਰੇ ਪਿਓ ਨੇ ਕਿਵੇਂ ਪੰਜ ਕਿੱਲੇ ਭਾਲੇ?
ਤੇ ਤੇਰਾ ਕਿਹੜਾ ਭਰਾ ਮਰਿਆ ਵੀ ਜਿਹਨੂੰ ਤੂੰ ਗਾਂਹ ਵੰਡ ਕੇ ਲਈ ਫਿਰਦੀ ਆ?
ਮੇ ਮੇਰੇ ਭਾਜੀ ਤਾਂ ਮਰਿਆ ਵਾ ਹੀ ਆ।
ਮੇਰੇ ਭਾਜੀ ਤੂੰ ਵੀ ਮਰੀ ਆ, ਇਹ ਵੀ ਮਰੀ ਆ।
ਹਾਂ ਬਸ ਮਰ ਗਈ, ਇਹਨੂੰ ਵੀ ਮੈਂ ਲੈ ਜਾਨੀ ਆ ਆਪਦੇ ਨਾਲ। ਤੇ ਹੁਣ ਤਾਂ ਪਹਿਲਾਂ ਤਾਂ ਕੱਲੀ ਜ਼ਮੀਨ ਸੀ, ਤੇ ਹੁਣ ਜੇ ਬਈ ਮੇਰਾ ਭਰਾ ਹੁੰਦਾ ਕੋਈ, ਮੇਰੀ ਥਾਂ ਤੇ ਮੁੰਡਾ ਹੁੰਦਾ, ਉਹ ਵੀ ਕੌਲੀ ਕੌਲੀ ਬਣਾਉਂਦਾ ਤੇ ਮੈਂ ਸਾਰਾ ਕੁਝ ਬਣਾਉਂਗੀ, ਘਰ ਚੋਂ ਹਿੱਸਾ ਵੀ ਲਾਉਂਗੀ। ਦੇਖ ਮੇਰਾ ਬੰਦਾ ਮਾੜਾ, ਮੇਰਾ ਬੰਦਾ ਸ਼ਰਾਬੀ, ਮੈਂ ਆਪਦੇ ਜਵਾਕ ਪਾਲ ਲੂੰ, ਇਹ ਮੇਰੇ ਕੋਲੇ ਬਹਿ ਕੇ ਆਪਦਾ ਬੁਢਾਪਾ ਕੱਢ ਲੂੰ। ਠੀਕ ਆ, ਅਸੀਂ ਆਪਦਾ ਟਾਈਮ ਪਾਸ ਕਰ ਲਾਂਗੇ। ਘਰ ਚੋਂ ਬਈ ਜਿਹੜਾ ਹਿੱਸਾ ਆਉਂਦਾ ਮੇਰਾ ਦੇ ਦਿਓ, ਉਹਦਾ ਅਸੀਂ ਕਿਤੇ ਥਾਂ ਲੈ ਕੇ ਦੋ ਕਮਰੇ ਲੈ ਕੇ ਬਹਿ ਕੇ ਆ- ਅਸੀਂ ਆਪਦਾ ਹੁਣ ਨਹੀਂ ਆਪਾਂ ਫਿਰ ਕੋ
ਅਸੀਂ ਨਹੀਂ ਕੁਛ ਵੀ ਦੇਣਾ।
ਕੋਈ ਨਹੀਂ, ਤੈਨੂੰ ਦੇਵਾਂਗੇ ਬੰਗਲਾ ਲੈ ਕੇ ਭਾਲਦੀ ਆ।
ਕੋਰਟ ਕਚਹਿਰੀ ਆਪਾਂ ਟੱਕਰਾਂਗੇ ਤੇ ਤੁਸੀਂ ਦੇਖ ਲਿਓ ਫਿਰ। ਚੱਲ ਆਪਾਂ ਜਾਂਦੇ ਕੇਰਾਂ, ਕੋਈ ਨਹੀਂ ਜਾਂਦੇ ਹੁਣ ਅਸੀਂ ਕੇਰਾਂ ਸਰਪੰਚ
ਤੂੰ ਆ ਜੀ, ਤੂੰ ਕੋਰਟ ਕਚਹਿਰੀਆਂ 'ਚ ਹੀ ਆ ਜੀ, ਤੈਨੂੰ ਦੇਊਂਗਾ ਵੰਡ ਕੇ ਤੈਨੂੰ।
ਘਬਰਾ ਨਾ ਤੂੰ, ਕੋਰਟ ਕਚਹਿਰੀ ਨਹੀਂ ਵੜਨ ਇਹਨੂੰ।
ਸਰਪੰਚ ਦੇ ਮੈਂ ਇਤਲਾਹ ਦੇ ਕੇ ਚੱਲੀ ਆ ਤੇ ਤੂੰ ਜ- ਜਿਹੜਾ ਕੁਛ ਥੋਥੋਂ ਹੋਇਆ ਤੇ ਤੂੰ ਉਹ ਕਰ ਲਈ।
ਕੋਈ ਨਹੀਂ,
ਵੱਡਾ ਇਹ ਆ ਗਿਆ ਕਾਹਨੂੰ ਦੁਨੀਆ ਦੇ ਹਾਮ ਲੈ ਜਾਂਗੇ।
ਲੈ ਆ, ਲੈ ਆ ਇਹਨੂੰ ਲੈ ਆ।
ਮੰਮੀ ਚੱਕ ਕੱਪੜੇ ਚੱਕ। ਕੋਈ ਨਹੀਂ, ਇਹ ਸਾਹਮਣੋਂ ਨਹੀਂ ਰਹਿੰਦੀ ਇਹ।
ਆਣ ਕੇ ਨਾ ਵੜੀ, ਆਣ ਕੇ ਨਾ ਇੱਥੇ ਵੜਨਾ ਨਹੀਂ ਤੁਸੀਂ।
ਆਏ ਨਹੀਂ ਵੀ ਸਾਡੇ ਘਰੇ ਰੋਟੀਆਂ ਨਹੀਂ ਤੇ ਧੀਆਂ ਰੋਟੀਆਂ ਨਹੀਂ ਦੇ ਸਕਦੀਆਂ। ਜੇ ਤੁਹਾਡੇ ਤੇਰੇ ਵਰਗੇ ਪੁੱਤ ਨਿਕੰਮੇ ਹੋਣ ਤਾਂ ਧੀਆਂ ਵੀ ਪਾਲ ਸਕਦੀਆਂ। ਆ ਗਿਆ ਵੱਡਾ, ਧੱਕੇ ਮਾਰੂਗਾ ਇਹ। ਪਹਿਲਾਂ ਤਾਂ ਜਾਂਦੀ ਮੈਂ ਥਾਣੇ ਰਿਪੋਰਟ ਲਿਖਾ ਕੇ ਜਾਨੀ ਆ, ਕਿਵੇਂ ਮਾਰੀਆਂ ਸੱਟਾਂ। ਚਗਲ ਜੰਮਿਆ ਕਿੱਥੋਂ ਇਹ। ਇਹ ਲਹਿਦਾਗਾ ਲੋਕਾਂ ਦੇ ਤਾਂ ਪੁੱਤ ਹੀ ਨਹੀਂ ਹੁੰਦੇ, ਹਰਾਮ ਜਾਦਾ।